ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਅਕਸਰ ਹੀ ਸਿਆਸਤ ਵਿੱਚ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਲੀਡਰ ਕਿਸੇ ਪਾਰਟੀ ਦਾ ਮੈਂਬਰ ਹੁੰਦਾ ਹੈ ਤਾਂ ਉਸ ਲਈ ਸਭ ਤੋਂ ਵਧੀਆ ਪਾਰਟੀ ਉਹੀ ਹੁੰਦੀ ਹੈ, ਪਰ ਜਦੋਂ ਉਸ ਪਾਰਟੀ ਤੋਂ ਕਿਨਾਰਾ ਕਰ ਲੈਂਦਾ ਹੈ ਤਾਂ ਸਭ ਤੋਂ ਘਟੀਆ ਪਾਰਟੀ ਉਹੀ ਪਾਰਟੀ ਸਭ ਤੋਂ ਘਟੀਆ ਪਾਰਟੀ ਬਣ ਜਾਂਦੀ ਹੈ। ਅਤੇ ਕੁਝ ਅਜਿਹਾ ਹੀ ਹਾਲ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂਆਂ ਦਾ ਹੋ ਰਿਹਾ ਹੈ, ਜਿਨ੍ਹਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਛੱਡ ਦਿੱਤਾ ਹੈ। ਹੁਣ Ranjit Singh Brahmpura ਅੱਜਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਪਰਿਵਾਰ ਦੇ ਰਾਜ਼ ਖੋਲ੍ਹਦੇ ਦਿਖਾਈ ਦਿੰਦੇ ਨੇ। ਉਹਨਾਂ ਨੇ ਦੱਸਿਆ ਕਿ ਕਿਵੇਂ Sukhbir Singh Badal Shiromani Akali Dal ਦਾ ਪ੍ਰਧਾਨ ਬਣਿਆ ਸੀ।
ਸਰਦਾਰ Parkash Singh Badal ਨੇ ਆਪਣੇ ਲੜਕੇ, ਜਿਹੜਾ ਕਿ ਬਹੁਤ ਛੋਟੀ ਉਮਰ ਦਾ ਸੀ, ਅਜੇ ਅਮਰੀਕਾ ਚੋਂ ਪੜ੍ਹ ਕੇ ਹੀ ਆਇਆ ਸੀ, ਕੋਈ ਉਹਨੂੰ ਗਿਆਨ ਨਹੀਂ ਸੀ, ਕੋਈ ਉਹਦਾ ਤਜਰਬਾ ਨਹੀਂ ਸੀ, ਕੋਈ ਉਹਦੀ ਕੁਰਬਾਨੀ ਨਹੀਂ ਸੀ, ਸਿਰਫ ਇਹ ਸੀ ਕਿ ਉਹ ਸਰਦਾਰ Parkash Singh Badal ਦਾ ਲੜਕਾ ਸੀ, ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ। ਜਦੋਂ ਉਹਨੂੰ ਪ੍ਰਧਾਨ ਬਣਾਉਣਾ ਸੀ ਤਾਂ ਮੈਨੂੰ ਬਾਦਲ ਸਾਹਿਬ ਨੇ ਟੈਲੀਫੋਨ ਕੀਤਾ ਕਿ ਤੁਸੀਂ ਜਲੰਧਰ ਸਰਕਟ ਹਾਊਸ ਆਓ, ਛੇਤੀ ਛੇਤੀ ਜ਼ਰੂਰੀ ਕੰਮ ਹੈ। ਮੈਂ ਅੰਮ੍ਰਿਤਸਰ ਸਾਂ, ਮੈਂ ਉੱਥੇ ਗਿਆ, ਦੋਵੇਂ ਪਿਓ ਪੁੱਤ ਉੱਥੇ ਬੈਠੇ ਸੀ। ਇਹਨਾਂ ਨੇ ਕੁੰਡੀ ਮਾਰ ਲਈ ਤੇ ਮੇਰੇ ਨਾਲ ਗੱਲਾਂ ਕਰਨ ਲੱਗ ਪਏ। ਬਾਦਲ ਸਾਹਿਬ ਕਹਿੰਦੇ ਕਿ ਬ੍ਰਹਮਪੁਰਾ ਜੀ, ਮੈਂ ਹੁਣ ਬਹੁਤਾ ਭਾਰ ਨਹੀਂ ਚੁੱਕ ਸਕਦਾ ਤੇ ਮੈਂ ਫੈਸਲਾ ਕੀਤਾ ਵਾ ਇੱਕ ਸੁਖਬੀਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿਆਂ। ਮੇਰੇ ਦਿਲ ਦੇ ਉੱਤੇ ਜ਼ਬਰਦਸਤ ਜਿਵੇਂ ਮੁੱਕਾ ਵੱਜਦਾ, ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਤੇ ਮੈਂ ਉਹਨਾਂ ਨੂੰ ਕਿਹਾ ਜੀ ਫਿਰ ਇਸ ਤਰ੍ਹਾਂ ਕਰੋ ਤੇ ਚੀਫ ਮਿਨਿਸਟਰੀ ਵੀ ਇਹਨੂੰ ਦੇ ਦਿਓ। ਇਹ ਗੱਲਾਂ ਬਾਦਲ ਸਾਹਿਬ ਜੀਂਦੇ, ਪੁੱਛ ਸਕਦਾ ਕੋਈ ਉਹਨਾਂ ਨੂੰ। ਮੈਂ ਕਿਹਾ ਜੀ ਫਿਰ ਚੀਫ ਮਿਨਿਸਟਰੀ ਵੀ ਇਹਨਾਂ ਨੂੰ ਦੇ ਦਿਓ ਤੇ ਬਾਦਲ ਸਾਹਿਬ ਫਿਰ ਆਪਾਂ ਪਾਰਟੀ ਚ ਰਹਿ ਕੇ ਸੇਵਾ ਕਰੀਏ ਨੰਗੇ ਪੈਰੀਂ। ਮੈਨੂੰ ਕਹਿੰਦੇ ਨੇ ਚੀਫ ਮਿਨਿਸਟਰੀ ਤੇ ਨਹੀਂ ਆਪਾਂ ਦੇਣੀ, ਚੀਫ ਮਿਨਿਸਟਰੀ ਤੇ ਆਪਾਂ ਰੱਖਣੀ ਆ ਤੇ ਇਹਨੂੰ ਆਪਾਂ ਪ੍ਰਧਾਨ ਬਣਾ ਦੇਣਾ, ਇਹਦੇ ਥੱਲੇ ਕੰਮ ਕਰਾਂਗੇ। ਤੇ ਜਦੋਂ ਮੁੰਡੇ ਦੇ ਮੂੰਹ ਵੱਲ ਵੇਖਣਾ, ਥੱਲੇ ਕੰਮ ਕਰਾਂਗੇ, ਮੈਂ ਕਿਹਾ ਬਈ ਅਸੀਂ ਜਦੋਂ ਕੈਦਾਂ ਕੱਟਦੇ ਸਾਂ ਉਦੋਂ ਜੰਮੇ ਵੀ ਨਹੀਂ, ਅੱਜ ਅਕਾਲੀ ਦਲ ਦੇ ਪ੍ਰਧਾਨ, ਕਿਹੋ ਜਿਹਾ ਸਮਾਂ ਆ ਗਿਆ। ਤੇ ਮੈਨੂੰ ਨਾਲ ਹੀ ਹੁਕਮ ਕੀਤਾ ਕਿ ਜਿਸ ਦਿਨ ਪ੍ਰਧਾਨ ਦੀ ਚੋਣ ਹੋਣੀ ਆ ਪਰਸੋਂ, ਬ੍ਰਹਮਪੁਰਾ ਜੀ ਤੁਹਾਨੂੰ ਮੈਂ ਹੁਕਮ ਦੇਣਾ, ਤੁਹਾਂ ਇਹਦਾ ਨਾਂ ਪੇਸ਼ ਕਰਨਾ। ਹੁਣ ਇੱਕ ਮੇਰੇ ਵਾਸਤੇ ਇਹ ਜੱਬ ਪੈ ਗਿਆ ਕਿ ਮੈਂ ਕੀ ਕਰਾਂ। ਜੇ ਮੈਂ ਮੰਨਦਾ ਤੇ ਫਿਰ ਵੀ ਪਾਪ ਸਮਝਦਾ ਮੈਂ, ਤੇ ਜੇ ਨਹੀਂ ਮੰਨਦਾ ਤੇ ਫਿਰ ਪਾਰਟੀ ਦਾ ਡਿਸਪਲਿਨ ਜਿਹੜਾ ਵਾ ਉਹਨੂੰ ਭੰਗ ਕਰਦਾ। ਮੈਂ ਉਹਦਾ ਨਾਮ ਪੇਸ਼ ਕੀਤਾ, ਉਹ ਪ੍ਰਧਾਨ ਬਣ ਗਿਆ।
ਰਣਜੀਤ ਸਿੰਘ ਬ੍ਰਹਮਪੁਰਾ ਦਾ ਤਾਂ ਇਹ ਵੀ ਕਹਿਣਾ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਨੇ ਪੁੱਠੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਕਿਵੇਂ ਉਹਨਾਂ ਨੇ Parkash Singh Badal ਦੇ ਅੱਗੇ ਮਿੰਨਤਾਂ ਵੀ ਕੱਢੀਆਂ ਸਨ।
ਜਦੋਂ ਤੋਂ ਪ੍ਰਧਾਨ ਬਣਿਆ, ਉਹਨੇ ਕੋਈ ਪ੍ਰਧਾਨਗੀ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਿਆਂ ਕਰਨ ਲਈ ਉਹਨੇ ਕੋਈ ਕੰਮ ਨਹੀਂ ਕੀਤਾ, ਸਿਵਾਏ ਫੜ ਲਓ, ਮਾਰ ਲਓ, ਰੇਤਾ, ਬਜਰੀ, ਟਰਾਂਸਪੋਰਟ, ਆ ਜੋ ਕੁੱਤੇ ਕੰਮ ਸਾਰੇ ਉਹਨਾਂ ਨੇ ਸਾਰੇ ਭਣੋਈਆਂ ਨੇ ਰਲ ਕੇ ਸ਼ੁਰੂ ਕਰਤੇ। ਮੈਂ ਬਾਦਲ ਸਾਹਿਬ ਨੂੰ ਵਾਰ-ਵਾਰ, ਕਿਉਂਕਿ ਮੇਰੀ ਉਹ ਗੱਲ ਸੁਣਦੇ ਸੀ, ਮੈਂ ਇਕੱਲਿਆਂ ਜਾ ਜਾ ਕੇ ਉਹਨਾਂ ਦੇ ਗੋਡਿਆਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਿਹਾ, ਪਾਰਟੀ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਬਾਦਲ ਸਾਹਿਬ, ਇਹ ਪਾਰਟੀ ਤਾਂ ਬਣਾਈ ਸੀ ਉਹਨਾਂ ਲੋਕਾਂ ਨੇ ਜਿਹੜੇ ਅੱਜ ਹੈ ਨਹੀਂ, ਕਰਦੇ ਆ ਵੇਹਨੇ ਆ, ਇਹ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ। ਮੈਂ ਇੱਕ ਵਾਰ ਨਹੀਂ, ਸੌ ਵਾਰ ਮੈਂ ਹੱਥ ਜੋੜ ਕੇ ਥੱਲੇ ਕੁਰਸੀ ਤੋਂ ਉਤਰ ਕੇ ਉਹਨਾਂ ਦੇ ਗੋਡਿਆਂ ਨੂੰ ਹੱਥ ਲਾਇਆ, ਬਾਦਲ ਸਾਹਿਬ ਪਾਰਟੀ ਕੁਰਬਾਨੀ ਵਾਲੀ ਪਾਰਟੀ ਆ, ਇਹਦਾ ਇਤਿਹਾਸ ਬੜਾ ਸੁਨਹਿਰੀ ਹੈ, ਕਾਲਖ ਨਾਲ ਲਿਖਿਆ ਜਾਊਗਾ, ਨਾ ਕਰੋ। ਉਹ ਮੇਰੇ ਆਖੇ ਨਹੀਂ ਲੱਗੇ।
ਡੇਰਾ ਸਿਰਸਾ ਮੁਖੀ ਨੂੰ ਦਿੱਤੀ ਗਈ ਮੁਆਫੀ ਨੂੰ ਲੈ ਕੇ ਵੀ ਬਾਦਲ ਪਰਿਵਾਰ ਕਟਹਿਰੇ ਵਿੱਚ ਅਕਸਰ ਹੀ ਘਿਰਦਾ ਰਹਿੰਦਾ ਹੈ ਤੇ ਰਣਜੀਤ ਸਿੰਘ ਬ੍ਰਹਮਪੁਰਾ ਨੇ ਵੀ ਦੱਸਿਆ ਕਿ ਕਿਵੇਂ ਡੇਰਾ ਸਿਰਸਾ ਦੇ ਮੁਖੀ ਨੂੰ ਬਾਦਲ ਪਰਿਵਾਰ ਨੇ ਮੁਆਫੀ ਦਵਾਈ ਸੀ।
ਆ ਜਿਹੜਾ ਸਾਧ ਆ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਪਾ ਕੇ ਇਸ ਆਦਮੀ ਨੇ ਕਿਹਾ ਕਿ ਮੈਂ ਉਹੋ ਜਿਹੀਆਂ ਗੱਲਾਂ ਕਰਨੀਆਂ ਜਿਹੋ ਜਿਹੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰਦੇ ਆ। ਅਕਾਲ ਤਖਤ ਸਾਹਿਬ ਨੇ ਲੋਕਾਂ ਰੌਲਾ ਪਾਇਆ, ਸੰਗਤ ਨੇ ਰੌਲਾ ਪਾਇਆ, ਸਿੱਖਾਂ ਨੇ ਰੌਲਾ ਪਾਇਆ, ਦੁਨੀਆ 'ਚ ਰੌਲਾ ਪਿਆ। ਅਕਾਲ ਤਖਤ ਸਾਹਿਬ ਨੇ ਉਹਨੂੰ ਸਜ਼ਾ ਸੁਣਾਤੀ, ਉਹਦਾ ਨਾਮ ਮਿਲਣ ਤੇ ਜਿਹੜੀ ਆ ਉਹ ਗੱਲ ਕਹਿ ਦਿੱਤੀ। ਇਹਨਾਂ ਲੋਕਾਂ ਨੇ ਬਿਨਾਂ ਮੰਗਿਆ ਮਾਫੀ, ਕਿਉਂਕਿ ਉਹਦੀਆਂ ਉੱਥੇ ਕਾਫੀ ਵੋਟਾਂ ਨੇ, ਉਹਦੀ ਸਿੱਖੀ ਸੇਵਕੀ ਹੈ ਬੜੀ, ਬਾਕੀ ਉਹ ਅਮੀਰ ਬਹੁਤ ਆ, ਉਹਦੀਆਂ ਪਿਕਚਰਾਂ ਪੁਕਚਰਾਂ ਵੀ ਚੱਲ ਰਹੀਆਂ ਸੀ, ਲਾਲਚ ਲੋਭ ਚ ਆ ਕੇ ਬਿਨਾਂ ਮੰਗਿਆ ਮਾਫੀ ਜਿਹੜੀ ਆ ਉਸ ਬੰਦੇ ਨੂੰ ਦੇ ਦਿੱਤੀ। ਰੌਲਾ ਪਿਆ, ਲੋਕਾਂ ਨੇ ਪੁਤਲੇ ਫੂਕੇ। ਜਦੋਂ ਫਿਰ ਕਹਿਤਾ ਨਹੀਂ ਜੀ ਮਾਫ ਨਹੀਂ ਕੀਤਾ, ਤੁਹਾਡੇ ਸਾਹਮਣੇ ਇਹ ਸਭ ਕੁਝ ਹੋਇਆ।
ਰਣਜੀਤ ਸਿੰਘ ਬ੍ਰਹਮਪੁਰਾ ਦੇ ਇਹਨਾਂ ਖੁਲਾਸਿਆਂ ਤੋਂ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਕਾਫੀ ਦੇਰ ਤੋਂ ਬਾਦਲ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਤੇ ਆਪਣਾ ਕਬਜ਼ਾ ਬਰਕਰਾਰ ਰੱਖਿਆ ਹੋਇਆ ਸੀ। ਇਹੀ ਕੁਝ ਕਹਿਣ ਦੀ ਕੋਸ਼ਿਸ਼ ਇੱਥੇ ਬ੍ਰਹਮਪੁਰਾ ਕਰਦੇ ਦਿਖਾਈ ਦੇ ਰਹੇ ਨੇ। ਪਰ ਸਵਾਲ ਬ੍ਰਹਮਪੁਰਾ, Sewa Singh Sekhwan, Ratan Singh Ajnala ਤੇ ਵੀ ਇਸ ਕਰਕੇ ਉੱਠ ਜਾਂਦੇ ਨੇ ਕਿ ਜੇਕਰ ਇੰਨੀ ਦੇਰ ਤੋਂ ਇਹ ਕਬਜ਼ਾ ਬਾਦਲ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਤੇ ਕੀਤਾ ਹੋਇਆ ਸੀ ਅਤੇ ਜੇਕਰ ਇੰਨੇ ਪੁੱਠੇ ਕੰਮ ਬਾਦਲ ਪਰਿਵਾਰ ਉਸ ਵੇਲੇ ਕਰ ਰਿਹਾ ਸੀ ਤਾਂ ਇਹਨਾਂ ਨੇ ਉਦੋਂ ਆਵਾਜ਼ ਕਿਉਂ ਨਹੀਂ ਚੁੱਕੀ? ਉਦੋਂ ਇਹ ਕਹਿੰਦੇ ਨੇ ਕਿ ਅਸੀਂ ਅਨੁਸ਼ਾਸਨ ਦੇ ਕਰਕੇ ਪਾਰਟੀ ਦਾ ਅਨੁਸ਼ਾਸਨ ਭੰਗ ਨਹੀਂ ਕਰਨਾ ਚਾਹੁੰਦੇ ਸੀ, ਇਸ ਕਰਕੇ ਅਸੀਂ ਆਵਾਜ਼ ਨਹੀਂ ਚੁੱਕੀ ਹੈ। ਪਰ ਸਵਾਲ ਇਹ ਵੀ ਹੈ ਕਿ ਪੰਜਾਬ ਦੇ ਨਾਲੋਂ ਪਾਰਟੀ ਦਾ ਅਨੁਸ਼ਾਸਨ ਇਹਨਾਂ ਨੂੰ ਕਿੰਨਾ ਕੁ ਵੱਡਾ ਜਾਪਦਾ ਸੀ, ਉਦੋਂ ਇਹਨਾਂ ਨੇ ਆਵਾਜ਼ ਕਿਉਂ ਨਹੀਂ ਚੁੱਕੀ ਹੈ, ਤੇ ਜੇਕਰ ਹੁਣ ਆਵਾਜ਼ ਚੁੱਕੀ ਹੈ ਤਾਂ ਫਿਰ ਹੁਣ ਬਾਦਲ ਪਰਿਵਾਰ ਦੇ ਖਿਲਾਫ ਇੰਨੇ ਵੱਡੇ ਖੁਲਾਸੇ ਕਰਦੇ ਇਹ ਟਕਸਾਲੀ ਆਗੂ ਦਿਖਾਈ ਦਿੰਦੇ ਨੇ। ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਇਹਨਾਂ ਟਕਸਾਲੀਆਂ ਦੇ ਨਿਸ਼ਾਨੇ ਤੇ ਰਹਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਰਬਾਦ ਕਰਨ ਦਾ ਸਾਰਾ ਸਿਹਰਾ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ ਨੂੰ ਜਾਂਦਾ ਹੈ। ਪਰ ਹੁਣ ਇਹਨਾਂ ਟਕਸਾਲੀ ਆਗੂਆਂ ਨੇ ਬਾਦਲ ਪਰਿਵਾਰ ਦੇ ਅੰਦਰਲੀਆਂ ਗੱਲਾਂ ਵੀ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਵੇਂ ਕਿ ਰਣਜੀਤ ਸਿੰਘ ਬ੍ਰਹਮਪੁਰਾ ਵੀ ਇੱਥੇ ਦੱਸਦੇ ਦਿਖਾਈ ਦਿੱਤੇ ਨੇ। ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਇਹਨਾਂ ਟਕਸਾਲੀ ਅਕਾਲੀ ਆਗੂਆਂ ਨੂੰ ਇੰਨਾ ਹੱਕ ਬਣਦਾ ਹੈ ਕਿ ਹੁਣ ਪਾਰਟੀ ਛੱਡਣ ਤੋਂ ਬਾਅਦ ਬਾਦਲ ਪਰਿਵਾਰ ਦੇ ਪਾਜ ਇਸ ਤਰ੍ਹਾਂ ਉਧੇੜਨ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਹੋਰ ਕੀ ਕੁਝ ਕਿਹਾ ਇਸ ਵੇਲੇ ਰਣਜੀਤ ਸਿੰਘ ਬ੍ਰਹਮਪੁਰਾ ਨੇ, ਹੋਰ ਕੀ ਕੀ ਰਾਜ਼ ਖੋਲੇ ਬਾਦਲ ਪਰਿਵਾਰ ਦੇ, ਤੁਸੀਂ ਉਹ ਸੁਣੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਅਕਾਲ ਤਖਤ ਦਾ ਜਥੇਦਾਰ ਜਿਹੜਾ ਸੁਪਰੀਮ ਆ, ਜਿਹਨੂੰ ਆਪਾਂ ਸਾਰੇ ਸਿੱਖ ਉਹਦਾ ਆਖਾ ਨਹੀਂ ਮੋੜ ਸਕਦੇ, ਹੁਕਮ ਨਹੀਂ ਮੋੜ ਸਕਦੇ। ਜੇ ਕਿਤੇ ਉਹ ਕਹਿ ਦੇ ਫਲਾਣੇ ਸਿੱਖ ਦੇ ਨਾਲ ਸਿੱਖਾਂ ਨੇ ਮਿਲਣਾ ਨਹੀਂ, ਫਲਾਣੇ ਬੰਦੇ ਨਾਲ ਸਿੱਖਾਂ ਨੇ ਬੋਲਣਾ ਨਹੀਂ, ਤੇ ਹਰ ਬੰਦਾ ਅਵੋਇਡ ਕਰਦਾ ਕਿ ਮੈਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਮੈਂ ਵੀ ਇਹਦੇ ਨਾਲ ਨਹੀਂ ਬੋਲਣਾ। ਔਰ ਉਸ ਬੰਦੇ ਨੂੰ ਸਜ਼ਾ ਸੁਣਾਈ ਹੋਵੇ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਸੱਦ ਕੇ, ਉਹ ਅਕਾਲ ਤਖਤ ਜਿੱਥੇ ਅਕਾਲੀ ਫੂਲਾ ਸਿੰਘ ਬਿਰਾਜਮਾਨ ਰਹੇ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਛੋਟੀ ਜਿਹੀ ਗਲਤੀ ਕੀਤੀ, ਉਹਨੂੰ ਸਜ਼ਾ ਸੁਣਾਈ ਸੀ ਕੋਟੜਿਆਂ ਦੀ। ਉਸ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੀ ਕੋਠੀ 'ਚ ਚੰਡੀਗੜ੍ਹ ਸੱਦ ਕੇ ਆਂਹਦੇ ਸਾਡਾ ਹੁਕਮ ਆ ਕਿ ਉਹ ਜਿਹੜਾ ਸਾਧ ਆ, ਦੁਸ਼ਟ ਆ, ਜਿਹੜਾ ਪਾਪੀ ਆ, ਉਹਨੂੰ ਮਾਫ ਕਰਨਾ, ਤੇ ਉਹਨੂੰ ਮਾਫ ਕੀਤਾ। ਹੁਣ ਖਾਲਸਾ ਜੀ ਤੁਸੀਂ ਦੱਸੋ, ਕੋਈ ਰਹਿ ਗਈ ਗੱਲ ਸਿੱਖੀ ਵਾਲੀ? ਫੇਰ ਜਿਹੜੇ ਆ ਬਰਗਾੜੀ ਬਹਿਲ ਕਲਾਂ ਜਿਹੜਾ ਕਾਂਡ ਹੋਇਆ, ਉੱਥੇ ਸਾਰਿਆਂ ਨੂੰ ਪਤਾ ਸੀ, ਇਹਨਾਂ ਨੂੰ ਵੀ ਪਤਾ ਸੀ ਕਿ ਜਿਹੜਾ ਉਹ ਸਾਧ ਆ ਉਹ ਬੇਅਦਬੀਆਂ ਗੁਰੂ ਘਰ ਦੀਆਂ ਅੱਜ ਇੰਨੀਆਂ ਸਾਰੀਆਂ ਕਰਵਾਉਂਦਾ। ਉਹਨਾਂ ਨੇ ਜਦੋਂ ਇਹ ਸਭ ਕੁਝ ਕੀਤਾ ਤੇ ਉਹਨਾਂ ਨੇ ਵਾਰਨਿੰਗ ਦੇ ਕੇ ਇੱਕ ਦਿਨ ਕਿਹਾ ਕਿ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਜਿਹੜਾ ਅੰਗ ਆ ਉਹ ਅਸੀਂ ਗੰਦ 'ਚ ਖਿਲਾਰਾਂਗੇ ਜੇ ਤੁਸੀਂ ਸਾਡੀਆਂ ਸ਼ਰਤਾਂ ਨਾ ਮੰਨੀਆਂ। ਤੇ ਖਾਲਸਾ ਜੀ ਇਸ਼ਤਿਹਾਰ ਲਾਏ, ਕੰਧਾਂ ਤੇ ਲਾਏ, ਵਾਰਨਿੰਗ ਦਿੱਤੀ, ਸਭ ਕੁਝ ਕਿਹਾ। ਉਹਨਾਂ ਨੇ ਉਸੇ ਹੀ ਤਰ੍ਹਾਂ ਕੀਤਾ, ਕਿਸੇ ਬੰਦੇ ਨੂੰ ਫੜਿਆ ਨਹੀਂ, ਕਿਸੇ ਨੂੰ ਫਿੱਟੇ ਮੂੰਹ ਨਹੀਂ ਕਿਹਾ। ਫਿੱਟੇ ਮੂੰਹ ਇਹੋ ਜਿਹੀ ਸਰਕਾਰ ਦਾ, ਫਿੱਟੇ ਮੂੰਹ ਇਹੋ ਜਿਹੀ ਸਿੱਖੀ ਦਾ। ਅਸੀਂ ਕਿਹਾ ਜਾਣ ਦਿਓ, ਅਸੀਂ ਰੋਏ ਪਿੱਟੇ, ਸਾਡੇ ਆਖੇ ਨਹੀਂ ਕੋਈ ਲੱਗਾ। ਤੇ ਅਸੀਂ ਫਿਰ ਜਦੋਂ ਉੱਨੀ ਸੌ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਪਾਰਟੀ ਹਰੀ, ਅਸੀਂ ਬਾਦਲ ਸਾਹਿਬ ਨੂੰ ਕਿਹਾ ਪਹਿਲੀ ਮੀਟਿੰਗ 'ਚ, ਅਸੀਂ ਕਿਹਾ ਬਾਦਲ ਸਾਹਿਬ ਅੱਜ ਕੋਈ ਗੱਲ ਹੋਰ ਨਾ ਕਰੋ, ਅੱਜ ਇਹ ਕਰੋ ਕਿ ਪਾਰਟੀ ਦੀ ਨਮੋਸ਼ੀ ਪਰੀ ਹਾਰ ਕਿਉਂ ਹੋਈ ਆ।
ਤੇ ਬਾਦਲ ਸਾਹਿਬ ਮੈਨੂੰ ਕਹਿੰਦੇ, ਤੁਸੀਂ ਦੱਸ ਦਿਓ। ਮੈਂ ਕਿਹਾ ਇਸ ਕਰਕੇ ਹੋਈ ਆ ਕਿ ਜਿਹੜਾ ਸੁਖਬੀਰ ਸਿੰਘ ਤੇ ਆ ਬਿਕਰਮ ਮਜੀਠੀਆ ਐਂਡ ਕੰਪਨੀ ਆ, ਇਹਨਾਂ ਦੀਆਂ ਬੇਵਕੂਫੀਆਂ ਕਰਕੇ, ਇਹਨਾਂ ਦੀਆਂ ਜਾਸਤੀਆਂ ਕਰਕੇ, ਇਹਨਾਂ ਦੀਆਂ ਗਲਤੀਆਂ ਕਰਕੇ ਇਹ ਅੱਜ ਨਮੋਸ਼ੀ ਪਰਿਹਾਰ ਹੋਈ ਆ। ਫੇਰ ਮੈਂ ਕਿਹਾ ਫੇਰ ਜੀ ਇਹਨੂੰ ਅਸਤੀਫਾ ਦੇਣਾ ਚਾਹੀਦਾ। ਮੈਂ ਉੱਠ ਕੇ ਕਿਹਾ, ਬਾਦਲ ਸਾਹਿਬ ਜੀ ਦੇ ਜਿਹਦੀ ਮਰਜ਼ੀ ਜਾ ਕੇ ਸਿੰਘ ਦੀ ਪੁੱਛ ਲਓ, ਮੈਂ ਕਿਹਾ ਅਸਤੀਫਾ ਦੇਵੇ। ਜਦੋਂ ਇਹ ਗੱਲ ਕਹੀ, ਉੱਠ ਕੇ ਰੋਣ ਲੱਗ ਪਿਆ ਸੁਖਬੀਰ, ਰੋਣ ਲੱਗ ਪਿਆ। ਅੱਧਾ ਘੰਟਾ, ਪੌਣਾ ਘੰਟਾ ਰੋਂਦਾ ਰਿਹਾ। ਉਹ ਭੱਜ ਭੱਜ ਕੇ ਕਦੀ ਜਗੀਰ ਕੌਰ, ਕਦੀ ਕੋਈ, ਕਦੀ ਕੋਈ ਉਹਦੇ ਮੂੰਹ 'ਚ ਪਾਣੀ ਪਾਉਣ, ਉਹ ਨਿਕਲ ਜੇ ਖੜੇ ਖੜੋਤੇ ਤੋਂ। ਤੇ ਇਸ ਤਰ੍ਹਾਂ ਸਾਰਾ ਇਹ ਡਰਾਮਾ ਹੋਇਆ। ਅਸੀਂ ਬਾਦਲ ਸਾਹਿਬ ਨੂੰ ਕਿਹਾ ਅਜੇ ਵੀ ਵੇਲਾ, ਪਰ ਉਹਨਾਂ ਜਦੋਂ ਕੋਈ ਗੱਲ ਸਾਡੀ ਸੁਣੀ ਨਹੀਂ। ਆ ਜਦ ਅਖੀਰਲੀ ਮੀਟਿੰਗ ਜਿਹੜੀ ਆ ਪਿੰਡ ਬਾਦਲ ਉਹਨਾਂ ਰੱਖੀ, ਮੈਂ ਕੈਨੇਡਾ 'ਚ ਗਿਆ, ਮੈਂ ਉੱਥੇ ਬਿਆਨ ਦਿੱਤਾ ਹਿੰਦੁਸਤਾਨ ਟਾਈਮ ਨੂੰ। ਮੈਨੂੰ ਉਹਨਾਂ ਨੇ ਪੁੱਛਿਆ ਦਿੱਲੀ ਤੋਂ, ਤੁਹਾਡਾ ਕੀ ਵਿਚਾਰ ਆ? ਤੇ ਮੈਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਉਹਨਾਂ ਨਾਲ ਕੀਤੀਆਂ। ਮੈਨੂੰ ਬਾਦਲ ਸਾਹਿਬ ਦਾ ਕੈਨੇਡਾ 'ਚ ਟੈਲੀਫੋਨ ਗਿਆ, ਉਹ ਕਹਿਣ ਲੱਗੇ, ਬ੍ਰਹਮਪੁਰਾ ਸਾਹਿਬ, ਬੇੜਾ ਗਰਕ ਹੋ ਗਿਆ। ਮੈਂ ਕੀ ਹੋਇਆ? ਆ ਜਿਹੜੇ ਤੁਹਾਂ ਬਿਆਨ ਦਿੱਤਾ, ਅਕਾਲੀ ਦਲ ਮਰ ਗਿਆ। ਤੇ ਮੈਂ ਕਿਹਾ ਅਕਾਲੀ ਦਲ ਤੇ ਪਹਿਲਾਂ ਹੀ ਮਰਿਆ, ਮੈਂ ਸੱਚੀਆਂ ਗੱਲਾਂ ਕਰਦਾ ਹਾਂ ਤੇ ਮੈਂ ਸੱਚੀ ਗੱਲ ਕੀਤੀ ਆ। ਮੈਨੂੰ ਕਹਿੰਦੇ ਤੁਹਾਡੇ ਵਰਗਾ ਐਡਾ ਜਰਨੈਲ। ਮੈਂ ਕਿਹਾ ਜੀ ਜਰਨੈਲ ਕਾਹਦੇ ਆ? ਪਾਰਟੀ ਗਰਕ ਹੋ ਗਈ, ਜਰਨੈਲ ਕਾਹਦੇ ਆ? ਕੋਈ ਜਰਨੈਲ ਨਹੀਂ, ਪਾਰਟੀ ਗਰਕ ਹੋ ਗਈ।